ਅੱਜ ਆਪਾਂ ਬਵੰਜਾ ਦਸ ਲੈ ਕੇ ਪਹੁੰਚੇ ਆ, ਦੋ ਹਜ਼ਾਰ ਵੀਹ ਮਾਡਲ ਆ, ਇੱਕੀ ਦੀ ਆਰਸੀ ਆ ਬਾਈ। ਪਰ ਤਾਂ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਬਾਈ, ਉਹ ਚੰਗੀ ਤਰ੍ਹਾਂ ਚੈੱਕ ਕਰਾ ਦਿਓ। ਕਨੋਪੀ ਵਗੈਰਾ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਲੱਗਿਆ ਬਾਈ, ਫੋਰ ਬਾਈ ਫੋਰ ਆ ਸਾਰਾ ਟਰੈਕਟਰ, ਪਾਵਰ ਦੇ ਵਿੱਚ ਆਗਾ, ਡਬਲ ਡਿਸਟ੍ਰੀਬਿਊਟਰ ਆ। ਤੇ ਬਾਈ ਜੇ ਟਾਇਰਾਂ ਦੀ ਗੱਲਬਾਤ ਕਰੀਏ, ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਜਿਹੜੇ ਟਾਇਰ ਆ, ਚਾਰੋਂ ਟਾਇਰ ਪਏ ਹੋਏ ਆ। ਬੈਕ ਸਾਈਡ ਤੋਂ ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਲਓ, ਬਿਲਕੁਲ ਵਧੀਆ ਹਾਲਤ ਦੇ ਵਿੱਚ ਆ, ਠੀਕ ਆ। ਗੁੱਲੀਆਂ ਵਗੈਰਾ ਉਵੇਂ ਪਈਆਂ ਨਹੀਂ, ਜਿਹੜੇ ਜਿਹੜੇ ਟਰੈਕਟਰ ਲੋਡ ਦੇ ਉੱਪਰ ਚੱਲੇ ਹੁੰਦੇ ਉਹਨਾਂ ਦੀਆਂ ਵੱਡੀਆਂ ਪਈਆਂ ਹੁੰਦੀਆਂ। ਬਹੁਤ ਵਧੀਆ ਚਮਕਦਾ ਟਰੈਕਟਰ ਆ। ਆ ਸ਼ੋਅ ਸ਼ੂ ਬਾਈ ਚੰਗੀ ਤਰ੍ਹਾਂ ਕਰ ਲਓ ਚੈੱਕ, ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਜੇ ਬਾਈ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਠੀਕ ਆ, ਡਿਮਾਂਡ ਇਹਦੀ ਹੈਗੀ ਆ ਅੱਠ ਲੱਖ ਪਝੱਤਰ ਹਜ਼ਾਰ ਰੁਪਿਆ ਤੇ ਬਾਈ ਆਰ ਕੇ ਛੱਡ ਦੇਣਗੇ ਸਾਢੇ ਅੱਠ ਲੱਖ ਰੁਪਏ ਦੇ ਵਿੱਚ। ਜੇ ਕੋਈ ਵੀਡੀਓ ਦੇਖ ਕੇ ਆਊਗਾ ਕੋਈ ਵੀਰ ਭਾਈ, ਠੀਕ ਆ, ਆ ਕੇ ਵੀਰ ਬਾਈ ਵਰਗੇ ਨੂੰ ਸਕਰੀਨਸ਼ਾਟ ਦਿਖਾ ਦਿਓ, ਮੌਕੇ ਦੇ ਉੱਪਰ ਹੋਰ ਪੰਜ ਦਸ ਹਜ਼ਾਰ ਰੁਪਇਆ ਬਾਈ ਵਰਗੇ ਜਿਹੜੇ ਰਿਆਇਤ ਆ ਉਹ ਕਰਨਗੇ। ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਬਾਈ, ਅੱਗੇ ਪਿੱਛੇ ਤੋਂ ਆਪਾਂ ਸਾਰਾ ਦਿਖਾਤਾ ਟਰੈਕਟਰ। ਇਹ ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਆ, ਬਠਿੰਡੇ ਦਾ ਨੰਬਰ ਆ, P B ਜ਼ੀਰੋ ਤਿੰਨ, ਠੀਕ ਆ, ਪਹਿਲੇ ਨਾਂ ਜੀ।
ਬਠਿੰਡਾ ਨੰਬਰ ਆ, ਫਸਟ ਕੁਆਲਿਟੀ। ਨਗਦ ਕੈਸ਼।
ਜਿਹੜੇ ਵੀ ਵੀਰ ਨੇ ਟਰੈਕਟਰ ਲੈਣਾ ਹੋਇਆ, ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ, ਬਾਈ ਵਰਗਾ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਧੰਨਵਾਦ ਬਾਈ।